ਹਾਂਜੀ, ਮੈਂ ਅਵਤਾਰ ਸਿੰਘ ਤਾਰਾ, ਐਮਸੀ ਬਾਈ ਨੰਬਰ ਵਾਰਡ। ਇਸ ਟਾਈਮ ਮੈਂ ਬੈਠਾਂਗਾ ਸੜਕ ਤੇ, ਜਿਹੜੀ ਸੜਕ ਆ ਦੋ ਸਾਲ ਦੀ ਜਿਹੜੀ ਪੱਟੀ ਹੋਈ ਹੈਗੀ। ਧਰਨਾ ਲਾਉਣ ਦੀ ਲੋੜ ਕੀ ਪੈਂਦੀ ਹੈ? ਹੁਣ ਅਸੀਂ ਮੌਜੂਦਾ ਐਮਸੀ ਹੈਗੇ ਔਰ ਉਸ ਤੋਂ ਬਾਅਦ ਅਸੀਂ ਸਰਕਾਰ 'ਚ ਵੀ ਹਾਂ। ਜਿਹੜਾ ਧਰਨਾ ਹੈਗਾ ਫਿਰ ਇਹ ਮੈਂ ਪੱਕੇ ਤੌਰ ਤੇ ਅੱਗੇ ਲਾਉਂਗਾ, ਸਾਰੇ ਮਹੱਲਾ ਵਾਸੀਆਂ ਨੂੰ ਨਾਲ ਲੈ ਕੇ ਲਾਉਂਗਾ। ਸੜਕ ਵੀ ਦੋ ਸਾਲਾਂ ਬਾਅਦ ਮਸਾਂ ਅੱਜ ਧਰਨਾ ਦਿੱਤਾ ਪਰ ਪਰਸੋਂ ਫੇਰ ਕਿਤੇ ਜਾ ਕੇ ਕੱਲ੍ਹ ਕੰਮ ਸ਼ੁਰੂ ਹੋਇਆ ਜੀ। ਬਾਕੀ ਅੱਗੇ ਦੇਖਦੇ ਹਾਂ ਜੀ, ਸਰਕਾਰ ਨੂੰ ਤਾਂ ਹੱਥ ਬੰਨ੍ਹ ਕੇ ਹੀ ਬੇਨਤੀ ਆ ਵੀ ਆਪਦੇ ਅਧਿਕਾਰੀਆਂ ਨੂੰ ਖਿੱਚ ਕੇ ਰੱਖਣ ਤਾਂ ਕਿ ਸਾਡੇ ਵਰਗਿਆਂ ਨੂੰ ਕਿਤੇ ਧਰਨਾ ਨਾ ਲਾਉਣਾ ਪਵੇ। ਕੰਮ ਐਵੇਂ ਹੁੰਦੇ ਨੇਗੇ ਵੀ ਜਿਹੜੇ ਧਰਨਾ ਲਾਉਣ ਤੋਂ ਬਾਅਦ ਹੀ ਹੁੰਦੇ ਨੇਗੇ। ਕਾਰਨ ਧਰਨਾ ਲਾਉਣ ਦੀ ਲੋੜ ਕੀ ਪੈਂਦੀ ਹੈ? ਹੁਣ ਅਸੀਂ ਮੌਜੂਦਾ ਐਮਸੀ ਹੈਗੇ ਔਰ ਉਸ ਤੋਂ ਬਾਅਦ ਅਸੀਂ ਸਰਕਾਰ 'ਚ ਵੀ ਹਾਂ। ਕਿਤੇ ਨਾ ਕਿਤੇ ਜਿਹੜਾ ਮਹਿਕਮਾ ਗਾ, ਜਿਹੜੇ ਅਧਿਕਾਰੀ ਨੇ, ਉਹ ਕਿਤੇ ਨਾ ਕਿਤੇ ਕੰਮ ਨਹੀਂ ਕਰ ਰਹੇ ਹੈਗੇ। ਸਾਡੇ ਮੰਗ ਪੱਤਰ ਕੰਪਲੇਂਟਾਂ ਦੇਣ ਤੋਂ ਬਾਅਦ ਵੀ, ਨੋਟਿਸ ਕਢਾਉਣ ਤੋਂ ਬਾਅਦ ਵੀ, ਦੋ ਸਾਲ ਹੋ ਗਏ ਸੜਕ ਪੱਟੀ ਨੂੰ, ਤਾਰ ਪਾਈ ਸੀ, ਦੋ ਦਿਨਾਂ ਵਿੱਚ ਸੜਕ ਪੱਟ ਕੇ ਸਿੱਟਤੀ ਸਾਰੀ, ਪਰ ਬਣਾਉਣ ਦੇ ਲਈ ਦੋ ਸਾਲ ਲੱਗ ਗਏ। ਸਾਨੂੰ ਇੰਨੀ ਜੱਦੋ-ਜਹਿਦ ਕਰਨੀ ਪਈ ਹੈਗੀ, ਉਸ ਤੋਂ ਬਾਅਦ ਕਿਤੇ ਅੱਜ ਇਹ ਜਿਹੜੀ ਸੜਕ ਹੈਗੀ ਇਹ ਬਣਨ ਲੱਗੀ ਹੈਗੀ। ਪਰ ਇੱਕ ਗੱਲ ਮੈਂ ਇਹ ਕਹਿਣਾ ਚਾਹੁੰਦਾ ਗਾ ਵੀ ਅਗਰ ਜਿਹੜੇ ਅਧਿਕਾਰੀ ਨੇ, ਮਹਿਕਮੇ ਨੇ, ਲੋਕਾਂ ਦੀਆਂ ਦੁੱਖ ਤਕਲੀਫਾਂ ਨਹੀਂ ਦੇਖਦੇ ਕਿ ਵੀ ਕਿੱਡੀ ਕਿੱਡੀ ਦਿੱਕਤ ਆਉਂਦੀ ਆ, ਜਿਹੜਾ ਕੰਮ ਕੁਛ ਮਹੀਨਿਆਂ ਵਿੱਚ ਟੈਂਡਰ ਦੇ ਵਿੱਚ ਹੁੰਦਾ ਵੀ ਇੰਨੇ ਮਹੀਨਿਆਂ ਵਿੱਚ ਇਹ ਕੰਮ ਨਿਬੇੜਨਾ, ਉਹਨੂੰ ਕਈ ਕਈ ਸਾਲ ਲੰਘਾ ਦਿੰਦੇ ਨੇ। ਫਿਰ ਸਾਡੇ ਵਰਗੇ ਲੋਕਾਂ ਨੂੰ ਜਾ ਕੇ ਧਰਨਾ ਲਾਉਣਾ ਪੈਂਦਾ, ਫਿਰ ਇਹ ਕੰਮ ਸ਼ੁਰੂ ਹੁੰਦੇ ਨੇ। ਪਰ ਮੈਂ ਤਾਂ ਇੱਕ ਸਰਕਾਰ ਨੂੰ ਅਪੀਲ ਕਰਦਾ, ਬੇਨਤੀ ਕਰਦਾ ਵੀ ਜਿਹੜਾ ਮਹਿਕਮਾ, ਜਿਹੜੇ ਅਧਿਕਾਰੀ ਕੰਮ ਨਹੀਂ ਕਰਦੇ, ਏਸੀ ਕਮਰਿਆਂ ਵਿੱਚ ਬੈਠੇ ਨੇ, ਸਾਨੂੰ ਧੁੱਪੇ ਬਿਠਾਉਂਦੇ ਨੇ, ਧਰਨਾ ਦੇਣ ਲਈ ਮਜਬੂਰ ਕਰਦੇ ਨੇ, ਉਹਨਾਂ ਮਹਿਕਮਿਆਂ 'ਤੇ ਕਾਰਵਾਈ ਕਰੇ। ਜਿਹੜਾ ਠੇਕੇਦਾਰ ਕੰਮ ਨਹੀਂ ਕਰਦਾ, ਜਿਹੜਾ ਜੇਈ ਐਕਸ਼ਨ ਕੰਮ ਨਹੀਂ ਕਰਦਾ, ਉਹਨਾਂ ਦੀ ਬਦਲੀ ਕਰਨ, ਉਹਨਾਂ ਨੂੰ ਘਰੇ ਤੋਰਨ, ਕਿਉਂਕਿ ਸਾਡੇ ਟੈਕਸ ਦੇ ਪੈਸੇ ਵਿੱਚੋਂ ਕੰਮ ਹੁੰਦੇ ਨੇ ਸਰਕਾਰੀ, ਇਹ ਕੋਈ ਆਪਣੀ ਜੇਬ ਤੋਂ ਨਹੀਂ ਬਣਾਉਂਦੇ। ਡੇਢ ਡੇਢ ਲੱਖ ਰੁਪਈਆ ਲੈ ਕੇ ਏਸੀ ਕਮਰਿਆਂ ਵਿੱਚ ਬਹਿ ਕੇ ਸਾਡੀ ਜਾਤ ਨਹੀਂ ਪੁੱਛਦੇ। ਸਾਡੇ ਜਿਹੜੇ ਸਲੱਮ ਏਰੀਏ ਦੇ ਕੰਮ ਨੇ, ਚਾਹੇ ਸੜਕਾਂ ਪੱਟੀਆਂ ਨੇ, ਚਾਹੇ ਪੀਣ ਵਾਲੇ ਪਾਣੀ ਦੀ ਦਿੱਕਤ ਆ, ਚਾਹੇ ਟਰਾਂਸਫਾਰਮ ਦੀ ਲਾਈਟ ਦੀ ਦਿੱਕਤ ਆ, ਕੋਈ ਵੀ ਹੈ ਜੀ, ਉਹ ਨਹੀਂ ਹੁੰਦੀ। ਆਹ ਸੜਕ ਵੀ ਦੋ ਸਾਲਾਂ ਬਾਅਦ ਮਸਾਂ ਅੱਜ ਧਰਨਾ ਦਿੱਤਾ ਪਰ ਪਰਸੋਂ ਫੇਰ ਕਿਤੇ ਜਾ ਕੇ ਕੱਲ੍ਹ ਕੰਮ ਸ਼ੁਰੂ ਹੋਇਆ ਜੀ। ਬਾਕੀ ਅੱਗੇ ਦੇਖਦੇ ਹਾਂ ਜੀ, ਸਰਕਾਰ ਨੂੰ ਤਾਂ ਹੱਥ ਬੰਨ੍ਹ ਕੇ ਹੀ ਬੇਨਤੀ ਆ ਵੀ ਆਪਦੇ ਅਧਿਕਾਰੀਆਂ ਨੂੰ ਖਿੱਚ ਕੇ ਰੱਖਣ ਤਾਂ ਕਿ ਸਾਡੇ ਵਰਗਿਆਂ ਨੂੰ ਕਿਤੇ ਧਰਨਾ ਨਾ ਲਾਉਣਾ ਪਵੇ।
ਵਿਸ਼ਾਲ ਗਰਗ।
ਵਿਸ਼ਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਸੜਕ ਦਾ ਕੰਮ ਆ ਦੋ ਢਾਈ ਸਾਲ ਹੋ ਗਏ ਸੀ ਐਂ ਰੁਕਿਆ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜੇ ਐਮਸੀ ਸਾਹਿਬ ਨੇ ਉਹ ਧਰਨਾ ਲਗਾਉਂਦੇ ਕੰਮ ਸ਼ੁਰੂ ਹੁੰਦਾ?
ਹਾਂਜੀ ਹਾਂ, ਇਹ ਪਹਿਲਾਂ ਤਾਂ ਹੀ ਬੰਦ ਹੀ ਰਿਹਾ ਹੈਗਾ ਕੰਮ। ਦੇਖੋ, ਇਹਨਾਂ ਨੇ ਵਿਚਾਰਿਆਂ ਨੇ ਮਿਹਨਤ ਕਰੀ ਹੈਗੀ, ਤਾਂ ਹੀ ਜਾ ਕੇ ਅੱਜ ਸਾਨੂੰ ਸੁੱਖ ਦਾ ਸਾਹ ਮਿਲੂਗਾ। ਪਹਿਲਾਂ ਇਹ ਸੜਕ ਸਾਰੀ ਟੁੱਟੀ ਹੋਈ ਰਹਿੰਦੀ ਸੀਗੀ, ਇੱਕ ਆ ਸਪੈਸ਼ਲਾਂ ਕਰਕੇ ਸੜਕ ਉਹਦੀ ਟੁੱਟ ਜਾਂਦੀ ਹੈਗੀ, ਪਾਣੀ ਬਹੁਤ ਖੜਦਾ ਹੈਗਾ ਇੱਥੇ। ਸਪੈਸ਼ਲਾਂ ਦਾ ਜ਼ਿਆਦਾ ਕੋਈ ਹਿੱਲਾ ਹੋਵੇ ਵੀ ਇੱਧਰ ਦੀ ਬੰਦ ਹੋਣੀਆਂ ਚਾਹੀਦੀਆਂ ਨੇਗੀਆਂ ਜਿਹੜੀਆਂ ਵੀ ਸੜਕ ਫਿਰ ਤਾਂ ਨਹੀਂ ਟੁੱਟੂਗੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਮੌਜੂਦਾ ਸਰਕਾਰ ਦਾ ਐਮਸੀ ਹੋਵੇ ਪਰ ਸੁਣਵਾਈ ਫੇਰ ਨਹੀਂ ਹੁੰਦੀ?
ਨਹੀਂ, ਐਮਸੀ ਐ ਤਾਂ ਨਹੀਂ ਹੁੰਦੀ ਹੈਗੀ। ਦੇਖੋ, ਇਹਨਾਂ ਨੇ ਵਿਚਾਰਿਆਂ ਮਿਹਨਤ ਕਰੀ ਆ ਤਾਂ ਇਹਨਾਂ ਨੂੰ ਅੱਜ ਇੱਥੇ ਸੜਕ ਬਣੀ ਆ, ਤਾਂ ਸਾਰੀ ਬਸਤੀ ਨੂੰ ਮਾੜਾ ਜਿਹਾ ਸੁੱਖ ਦਾ ਸਾਹ ਆਊਗਾ ਸਾਰੀ ਨੂੰ।
ਜੀ।
ਡਾਕਟਰ ਸਤਵੰਤ ਸਿੰਘ ਗੋਲਡੀ।
ਤੇ ਗੋਲਡੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਇਹ ਸੜਕ ਦਾ ਕੰਮ ਆ, ਦੋ ਢਾਈ ਸਾਲ ਹੋ ਗਏ ਸੀ ਨਹੀਂ ਹੋ ਰਿਹਾ ਸੀ, ਧਰਨਾ ਲਾਉਂਦੇ ਨੇ ਐਮਸੀ ਸਾਹਿਬ, ਉਸ ਤੋਂ ਬਾਅਦ ਕੰਮ ਸ਼ੁਰੂ ਹੋਇਆ?
ਹਾਂਜੀ, ਉਸ ਤੋਂ ਬਾਅਦ ਕੰਮ ਸ਼ੁਰੂ ਹੋਇਆ। ਇਹ ਇਹ ਦੋ ਦੋ ਤਿੰਨ ਬਜ਼ੁਰਗ ਇੱਕ ਦਿਨ ਦੇ ਵਿੱਚ ਡਿੱਗੇ ਜੀ ਉਰੇ, ਸੱਟਾਂ ਲੱਗੀਆਂ। ਫਿਰ ਐਮਸੀ ਸਾਹਿਬ ਨੇ ਧਰਨਾ ਦਿੱਤਾ, ਇਹਨਾਂ ਦੇ ਕੋਲ ਵੀਡੀਓ ਵੀ ਪਈਆਂ ਨੇ। ਉਹਨਾਂ ਦੇ ਕਾਫੀ ਸੱਟਾਂ ਲੱਗਣ ਦੇ ਬਾਵਜੂਦ ਫਿਰ ਇਹਨਾਂ ਨੇ ਧਰਨਾ ਲਾਇਆ, ਫਿਰ ਉਸ ਤੋਂ ਬਾਅਦ ਇਹ ਕੰਮ ਚੱਲਿਆ ਜੀ ਇਹਨਾਂ ਦਾ।
ਕਿਸ ਤਰ੍ਹਾਂ ਦੇਖਦੇ ਹੋ ਕਿ ਮੌਜੂਦਾ ਸਰਕਾਰ ਤੇ ਐਮਸੀ ਹੋਣ, ਫਿਰ ਵੀ ਧਰਨਾ ਲਗਾਉਣਾ ਪੈ ਰਿਹਾ ਇਹਨਾਂ ਨੂੰ?
ਹਾਂਜੀ, ਫਿਰ ਇਹ ਤਾਂ ਸਰਕਾਰਾਂ ਦੀ ਜ਼ਿੰਮੇਵਾਰੀ ਚਾਹੀਦੀ ਹੈ ਜੀ।
ਜੀ।
ਯਾਦਵਿੰਦਰ ਸਿੰਘ।
ਕਿੱਥੇ ਰਹਿੰਦੇ ਹੋ?
ਆਪਣੇ ਜੀਤ ਨਗਰ 'ਚ ਜੀ।
ਕੀ ਕਹਿਣਾ ਚਾਹੋਗੇ ਕਿ ਧਰਨੇ ਤੋਂ ਬਾਅਦ ਜਿਹੜੀ ਅੱਜ ਸੜਕ ਬਣ ਲੱਗੀ?
ਸਾਡੇ ਇਸ ਧਰਨੇ ਤੋਂ ਬਾਅਦ ਇਹ ਸੜਕ ਬਣੀ ਆ, ਸਾਨੂੰ ਬਹੁਤ ਜ਼ਿਆਦਾ ਸੁੱਖ ਹੋ ਰਿਹਾ। ਤਾਰਾ ਜੀ ਦਾ ਧੰਨਵਾਦ ਕਰਦੇ ਹਾਂ ਹੱਥ ਬੰਨ੍ਹ ਕੇ। ਇਹ ਸਾਡੇ ਐਮ ਸੀ ਨੇ ਜਿਹੜੇ ਪਹਿਲੇ ਵਾਰਡ 'ਚੋਂ ਨੇ, ਜਿਹਨੇ ਬਸ ਬੰਦੇ ਦੀ ਉਮਰ ਹੋ ਗਈ ਤੀਹ ਸਾਲ ਤੋਂ ਉੱਤੇ ਹੋ ਗਈ, ਅਤੇ ਪਹਿਲਾ ਐਮ ਸੀ ਆ ਜਿਹੜਾ ਆਪਣੇ ਘਰੇ ਆ ਕੇ ਕੰਮ ਕਰਾਉਂਦਾ, ਘਰੇ ਆ ਕੇ ਹਾਲ ਚਾਲ ਪੁੱਛਦਾ। ਇਹ ਪਹਿਲਾ ਤਾਰਾ ਸਿੰਘ ਜੀ ਨੇ ਜਿਹੜੇ ਸਾਰਾ ਕੰਮ ਕਰਾਉਂਦੇ ਨੇ। ਹਰੇਕ ਪ- ਕੰਮ ਦੇ ਵਿੱਚ ਖੜ੍ਹਨਾ ਖੜ੍ਹਨਾ ਇਹਨਾਂ ਨੇ, ਐ ਨਹੀਂ ਦੇਖਣਾ ਇਹ ਛੋਟਾ ਕੰਮ ਆ, ਇਹ ਕੰਮ ਵੱਡਾ। ਇਹ ਕੰਮ ਦੇ ਵਿੱਚ, ਹਰੇਕ ਕੰਮ ਦੇ ਵਿੱਚ ਜਾ ਕੇ ਇਹਨਾਂ ਨੇ ਖੜ੍ਹਨਾ ਹੀ ਖੜ੍ਹਨਾ।